ਅੱਜ ਅਰਬਨ ਅਸਟੇਟ ਫਗਵਾੜਾ ਵਿਖੇ ਪੰਜਾਬ ਸਰਕਾਰ ਆਪ ਦੇ ਦੁਆਰ ਤਹਿਤ ਕੈਂਪ ਲੱਗ ਰਿਹਾ, ਜਿਹਦੇ ਵਿੱਚ ਅਲੱਗ-ਅਲੱਗ ਵਿਭਾਗਾਂ ਦੇ ਅਧਿਕਾਰੀ ਔਰ ਇਸੇ ਸੰਬੰਧ ਹੀ ਸਵੇਰੇ ਸਵੇਰੇ ਕਾਰਪੋਰੇਸ਼ਨ ਵੱਲੋਂ ਸਫਾਈਆਂ ਚੱਲ ਰਹੀਆਂ ਨੇ।
ਸਫਾਈ ਦੇ
ਸਰਕਾਰ ਆਪ ਦੇ ਦੁਆਰ ਤਹਿਤ ਅਰਬਨ ਅਸਟੇਟ ਫਗਵਾੜਾ ਦੇ ਕਮਿਊਨਿਟੀ ਹਾਲ ਵਿੱਚ ਅੱਜ ਇਹ ਕੈਂਪ ਲਗਾਇਆ ਗਿਆ। ਇਸ ਕੈਂਪ ਦੇ ਵਿੱਚ ਬੇਸ਼ੱਕ ਉਹ ਚੁਤਾਲੀ ਕੰਮ ਜਿਹੜੇ ਲੋਕਾਂ ਨੇ ਵੱਖ-ਵੱਖ ਵਿਭਾਗਾਂ ਦੇ ਦਫ਼ਤਰਾਂ 'ਚ ਜਾ ਕੇ ਕਰਾਉਣੇ ਸੀ, ਉਹਨਾਂ ਦੇ ਹੱਲ ਦੇ ਲਈ ਇਹ ਕੈਂਪ ਲਗਾਇਆ ਗਿਆ। ਔਰ ਇਸ ਵੇਲੇ ਪੂਰੇ ਸਾਢੇ ਦਸ ਹੋ ਚੁੱਕੇ ਨੇ। ਦਸ ਵਜੇ ਦਾ ਕੈਂਪ ਦਾ ਟਾਈਮ ਸੀ ਔਰ ਮੁਲਾਜ਼ਮ ਜਿੰਨੇ ਵੀ ਜਿਨ੍ਹਾਂ ਦੀ ਡਿਊਟੀ ਲੱਗੀ ਹੈ, ਉਹ ਲਗਭਗ ਆਪੋ ਆਪਣੀ ਚੇਅਰ ਤੇ ਪਹੁੰਚ ਗਏ ਨੇ ਔਰ ਬੈਠੇ ਹੋਏ ਨੇ। ਪਰ ਇਸ ਵੇਲੇ ਕੁਰਸੀਆਂ ਇੰਤਜ਼ਾਰ ਕਰ ਰਹੀਆਂ ਨੇ ਉਹਨਾਂ ਲੋਕਾਂ ਦੀਆਂ ਜਿਨ੍ਹਾਂ ਦੇ ਕੰਮ ਕਰਨ ਵਾਲੇ ਰਹਿੰਦੇ ਨੇ ਦਫ਼ਤਰਾਂ 'ਚ ਜਾ ਕੇ। ਤੇ ਉਸ ਦਾ ਕਾਰਨ ਇਸ ਤਰ੍ਹਾਂ ਲੱਗ ਰਿਹਾ ਹੈ ਕਿ ਐਡਵਰਟਾਇਜਮੈਂਟ ਨਹੀਂ ਹੋਈ, ਜਿਹਦੇ ਕਰਕੇ ਇਸ ਏਰੀਏ ਦੇ ਨਿਵਾਸੀਆਂ ਨੂੰ ਕੋਈ ਬਹੁਤੀ ਜਾਣਕਾਰੀ ਨਹੀਂ ਕਿ ਅੱਜ ਇਹ ਕੈਂਪ ਲੱਗ ਰਿਹਾ, ਜਾਂ ਫਿਰ ਲੋਕਾਂ ਦੇ ਕੰਮ ਹੀ ਹੋ ਚੁੱਕੇ ਨੇ, ਉਹਨਾਂ ਦਾ ਕੋਈ ਵੀ ਕੰਮ ਪੈਂਡਿੰਗ ਨਹੀਂ, ਜਿਹਦੇ ਕਰਕੇ ਕੋਈ ਵੀ ਇਸ ਵੇਲੇ ਨਹੀਂ ਪਹੁੰਚਿਆ ਹੋਇਆ। ਜਿੰਨੇ ਵੀ ਸਾਨੂੰ ਸਾਹਮਣੇ ਖੜੇ ਦਿਖਾਈ ਦੇ ਰਹੇ ਨੇ, ਉਹਨਾਂ 'ਚ ਲਗਭਗ ਸਾਰੇ ਅਧਿਕਾਰੀ ਜਾਂ ਕਰਮਚਾਰੀ ਨੇ ਔਰ ਕੰਮ ਕੌਣ ਕਰਾਉਣ ਵਾਲਾ ਇਸ ਵੇਲੇ ਕੋਈ ਦਿਖ ਨਹੀਂ ਰਿਹਾ। ਕੁਰਸੀਆਂ ਇੰਤਜ਼ਾਰ ਕਰ ਰਹੀਆਂ ਨੇ ਉਹਨਾਂ ਲੋਕਾਂ ਦੀਆਂ ਜਿਹੜੇ ਇਸ ਕੈਂਪ ਦਾ ਲਾਭ ਲੈਣਾ ਚਾਹੁੰਦੇ ਨੇ। ਇਸ ਕੈਂਪ ਨੂੰ ਇਸ ਕੈਂਪ ਨੂੰ ਚਾਲੂ ਕਰਨ ਦਾ ਦਸ ਵਜੇ ਦਾ ਟਾਈਮ ਸੀ, ਪਰ ਇਸ ਵੇਲੇ ਦਸ ਵੱਜ ਕੇ ਚਾਲੀ ਮਿੰਟ ਹੋ ਚੁੱਕੇ ਨੇ ਤੇ ਵਿਭਾਗ ਦੇ ਅਧਿਕਾਰੀ ਕਰਮਚਾਰੀ ਇਸ ਵੇਲੇ ਬੈਨਰ ਲਾ ਕੇ ਤਿਆਰੀ ਕਰ ਰਹੇ ਨੇ, ਜਿਹੜਾ ਕਿ ਕਾਫੀ ਲੇਟ ਚੱਲ ਰਿਹਾ ਕੰਮ ਔਰ ਇੱਕ ਵਜੇ ਇਹ ਕੈਂਪ ਬੰਦ ਹੋ ਜਾਣਾ।
ਇਹ ਸਟਾਫ ਕੁਛ ਬੈਠਾ ਹੋਇਆ ਹੈ, ਕੁਛ ਸਟਾਫ ਖੜਾ ਹੈ ਔਰ ਕੰਮ ਕਰਾਉਣ ਲਈ ਇਸ ਟਾਈਮ ਕੋਈ ਇੱਕ ਵੀ ਬੰਦਾ ਦਿਖਾਈ ਨਹੀਂ ਦੇ ਰਿਹਾ। ਪੌਣੇ ਗਿਆਰਾਂ ਹੋ ਚੁੱਕੇ ਨੇ ਔਰ ਇਸ ਕੈਂਪ ਦੀ ਅਜੇ ਤਿਆਰੀ ਹੀ ਚੱਲ ਰਹੀ ਹੈ। ਇਸ ਤਰ੍ਹਾਂ ਲੱਗ ਰਿਹਾ ਹੈ ਜਿਵੇਂ ਕਿ ਇਹ ਇੱਕ ਖਾਨਾ ਪੂਰਤੀ ਕੀਤੀ ਜਾ ਰਹੀ ਹੈ। ਆ ਦੇਖੋ, ਤੁਹਾਡੇ ਸਾਹਮਣੇ ਅਜੇ ਪੌਣੇ ਗਿਆਰਾਂ ਵਜੇ ਬੈਨਰ ਹੀ ਲੱਗ ਰਹੇ ਨੇ, ਜਦ ਕਿ ਦਸ ਵਜੇ ਦਾ ਟਾਈਮ ਹੈ ਇਸ ਕੈਂਪ ਨੂੰ ਚਲਾਉਣ ਦਾ। ਬਹੁਤ ਚੰਗਾ ਹੁੰਦਾ ਜੇ ਪਹਿਲਾਂ ਹੀ ਇਸ ਕੈਂਪ ਦੀ ਪ੍ਰੋਪਰ ਤਿਆਰੀ ਕੀਤੀ ਹੁੰਦੀ, ਤਾਂ ਜੋ ਕਿ ਲੋਕਾਂ ਨੂੰ ਵੱਧ ਤੋਂ ਵੱਧ ਇਸ ਕੈਂਪ ਦਾ ਲਾਭ ਮਿਲ ਸਕਦਾ।
ਅੱਜ ਦਾ ਕੈਂਪ ਜਿਹੜਾ ਲੱਗਾ, ਇਹਦੇ 'ਚ ਐਡਵਰਟਾਈਜ਼ ਨਾ ਹੋਣੇ ਕਰਕੇ ਸਟਾਫ ਆਇਆ ਬੈਠਾ, ਬਾਕੀ ਸਾਡੀ ਪਬਲਿਕ ਨਹੀਂ ਆ ਸਕੀ ਔਰ ਜ਼ਰੂਰੀ ਆ ਉਹਨਾਂ ਨੂੰ ਆਉਣਾ ਇੱਥੇ, ਤਦੇ ਲੋਕਾਂ ਨੂੰ ਵੱਧ ਤੋਂ ਵੱਧ ਲਾਭ ਹੋ ਸਕਦਾ।
ਕੀ ਨਾ? ਹਾਂਜੀ ਹਾਂਜੀ ਸਰ। ਨਹੀਂ, ਅਸੀਂ ਅਰਬਨ ਸਟੇਟ ਨਾ ਸਵਾਮੀ ਚੰਦ ਦਾਸ ਸਕੂਲ ਦੇ ਸਾਹਮਣੇ ਦਸ ਵਜੇ ਦਾ ਟਾਈਮ।
ਇੱਥੇ ਕੰਮ ਇੱਥੇ ਕੰਮ ਹੈ ਨਹੀਂਗਾ, ਮੈਂ ਫਿਰ ਸੀਆਰਪੀਐਫ ਆਇਆ।
ਹਾਲ 'ਚ ਹੀ ਆ, ਹਾਂ, ਕਮਿਊਨਿਟੀ ਹਾਲ, ਹਾਂਜੀ।
ਹਾਂਜੀ ਹਾਂਜੀ।
ਮੈਮ, ਕਿਸ ਤਰ੍ਹਾਂ ਕੀ ਆਰਗੇਨਾਈਜੇਸ਼ਨ?
ਮੈਂ ਐਕਚੁਅਲੀ ਨਾ ਮੈਂ
ਦੱਸੋ, ਤੁਸੀਂ ਕਰ ਸਕਦੇ, ਮੈਂ ਫ੍ਰੀ ਆ, ਫ੍ਰੀ ਆ, ਫ੍ਰੀ ਨਾਲ ਰੈਡੀ। ਤੁਹਾਡੇ ਦੋਨਾਂ ਵੱਲੋਂ ਦੋ ਦੋ ਵਿਟਨੈਸ ਚਾਹੀਦੇ ਆ, ਇੱਕ ਇੱਕ ਫੈਮਿਲੀ ਮੈਂਬਰ, ਇੱਕ ਇੱਕ ਸਰ ਅ, ਸਰਪੰਚ, ਲੰਬੜਦਾਰ, ਐਮਸੀ, ਜੋ ਵੀ ਤੁਹਾਡੇ ਵੱਲੋਂ ਆਏਗਾ ਉਹ ਚਾਹੀਦਾ ਆ।
ਦੋਨਾਂ?
ਤੁਹਾਡੇ ਦੋਨਾਂ ਵੱਲੋਂ ਇੱਕ ਇੱਕ ਫੈਮਿਲੀ ਮੈਂਬਰ ਚਾਹੀਦਾ ਆ ਔਰ ਇੱਕ ਇੱਕ ਕੋਈ ਵੀ ਆਫੀਸਰ ਚਾਹੀਦਾ ਆ, ਲੰਬੜਦਾਰ ਹੋ ਜਾਵੇ ਜਾਂ ਐਮਸੀ ਹੋ ਜਾਵੇ।
ਅੱਛਾ ਜੀ।
ਹਾਂਜੀ, ਤਾਂ ਤੁਹਾਡੇ ਵਿਆਹ ਦੇ ਕਾਰਡ ਚਾਹੀਦੇ ਆ।
ਵਿਆਹ ਦੇ ਕਾਰਡ ਕਿਹੜੇ ਛਪਦੇ ਸੀ ਉਦੋਂ?
ਫਿਰ ਐਫੀਡੇਵਿਟ ਬਣ ਜਾਣੇ ਆ। ਵੈਸੇ ਵੀ ਲੇਟ ਦਾ ਸਾਲ ਤੋਂ ਉੱਪਰ ਜਿਹੜੀ ਹੋ ਜਾਂਦੀ ਨਾ, ਉਹ ਫਿਰ ਐਫੀਡੇਵਿਟ ਲੱਗਦੇ ਹੁੰਦੇ ਆ, ਉਹ ਤਿਆਰ ਹੋਣੇ ਆ ਤੁਹਾਡੇ, ਉਹ ਅਟੈਸਟ ਕਰਵਾਉਣੇ ਪੈਣੇ ਤੁਹਾਨੂੰ ਤਹਿਸੀਲਦਾਰ ਸਾਹਿਬ ਤੋਂ ਅਟੈਸਟ ਕਰਵਾਉਣੇ ਆ। ਫਾਈਲ ਰੈਡੀ ਹੋ ਕੇ ਮਾਰਕ ਹੋਏਗੀ ਤਹਿਸੀਲਦਾਰ ਸਾਹਿਬ ਤੋਂ। ਬਸ ਇਹੀ ਫਾਰਮੈਟ। ਤੁਹਾਡੇ ਆਈਡੀ ਪ੍ਰੂਫ ਚਾਹੀਦੇ ਆ, ਤੁਹਾਡੇ ਦੋਨਾਂ ਦੇ ਹਸਬੈਂਡ ਵਾਈਫ ਦੇ ਦੋ ਦੋ ਆਈਡੀ ਪ੍ਰੂਫ ਚਾਹੀਦੇ, ਜਿਹੜੇ ਵਿਟਨੈਸਿਸ ਆਣੇ ਉਹਨਾਂ ਦੇ ਆਈਡੀ ਪ੍ਰੂਫ ਚਾਹੀਦੇ ਆ। ਵਿਆਹ ਦਾ ਜਿਹੜਾ ਸਰਟੀਫਿਕੇਟ ਹੁੰਦਾ ਗੁਰਦੁਆਰੇ ਵਾਲਾ ਜਾਂ ਮੰਦਿਰ ਵਾਲਾ, ਉਹ ਚਾਹੀਦਾ ਆ।
ਕੋਈ ਗੁਰਦੁਆਰੇ ਵਾਲਾ ਹੈ ਨਹੀਂ।
ਉਹ ਫਿਰ ਤੁਹਾਨੂੰ ਉੱਥੋਂ ਐਫੀਡੇਵਿਟ ਉੱਤੇ ਹੀ ਸਭ ਕੁਝ ਲਿਖਵਾਉਣਾ ਪੈਣਾ ਕਚਹਿਰੀ ਤੋਂ।
ਇਹ ਤਾਂ ਭਾਜੀ ਪੰਗਾ ਹੀ ਹੈ।
ਕੀ ਤੁਹਾਨੂੰ ਫਿਰ ਅੱਜ ਕੈਂਪ ਦਾ ਕੀ ਫਾਇਦਾ ਹੋਇਆ ਇੱਥੇ ਲੱਗੇ ਦਾ?
ਮੈਨੂੰ ਤਾਂ ਕੋਈ ਫਾਇਦਾ ਨਹੀਂ ਲੱਗਦਾ।
ਹਾਂ, ਤੁਸੀਂ ਅੱਜ ਇਸ ਕੈਂਪ ਦੇ ਵਿੱਚ ਤੁਸੀਂ ਇਹਨਾਂ ਦੀ ਕੀ ਮਦਦ ਕਰ ਸਕਦੇ ਹੋ, ਇਹ ਜਿਹੜਾ ਇਹਨਾਂ ਦਾ ਮੈਰਿਜ ਸਰਟੀਫਿਕੇਟ ਬਣਾਉਣਾ ਚਾਹੁੰਦੇ ਨੇ?
ਮੈਰਿਜ ਸਰਟੀਫਿਕੇਟ ਦੀ ਪਹਿਲਾਂ ਫਾਈਲ ਰੈਡੀ ਹੋਏਗੀ, ਫਾਈਲ ਰੈਡੀ ਹੋ ਕੇ ਫਿਰ ਤਹਿਸੀਲਦਾਰ ਸਾਹਿਬ ਤੋਂ ਮਾਰਕ ਹੋਏਗੀ, ਉਸ ਤੋਂ ਬਾਅਦ ਹੀ ਆਪਾਂ ਅਪਲੋਡ ਕਰਾਂਗੇ।
ਨਹੀਂ, ਉਹਦੇ ਵਿੱਚ ਜਿਹੜੇ ਚੁਤਾਲੀ ਮਾਮਲੇ ਲਿਖੇ ਹੋਏ ਨੇ ਵੀ ਜਿਹੜੇ ਜਿਹੜੇ ਲੋਕਾਂ ਦੇ ਕੰਮ ਨੇ ਵੀ ਇਸ ਕੈਂਪ 'ਚ ਹੋਣਗੇ ਲਿਖਿਆ ਹੈ, ਪਰ ਇਹਦੇ ਵਿੱਚ ਤਾਂ ਸਿਰਫ ਦੱਸਣ ਤੱਕ ਹੀ ਸੀਮਿਤ ਰਹਿ ਗਈ ਗੱਲ ਵੀ ਤੁਹਾਨੂੰ ਆਹ ਚੀਜ਼ ਚਾਹੀਦੀ ਹੈ, ਇਹ ਚੀਜ਼ਾਂ ਇੱਥੇ ਨਹੀਂ ਮਿਲ ਹੋਣੀਆਂ, ਇਹ ਜਾ ਕੇ ਤਹਿਸੀਲ 'ਚ ਹੀ ਕੰਮ ਹੋਣਾ ਫਿਰ ਤਾਂ ਦੁਬਾਰਾ।
ਹਾਂਜੀ।
ਕਰਨ ਆਏ ਆ, ਰੂਲ ਚੇਂਜ ਨਹੀਂ ਹੋਏ, ਰੂਲ ਉਹੀ ਆ।
ਰੂਲ ਉਹੀ ਸੇਮ ਆ।
ਰੂਲ ਉਹੀ ਰਹਿਣੇ ਆ ਜਿਹੜੇ ਸੇਵਾ ਕੇਂਦਰ 'ਚ।
ਫਾਈਲਸ ਜਿਹੜੀਆਂ ਰੈਡੀ ਹੋਏਗੀਆਂ।
ਰੂਲ ਸੇਮ ਟੂ ਸੇਮ ਰਹਿਣੇ ਆ, ਅਸੀਂ ਇੱਥੇ ਕੰਮ ਜ਼ਰੂਰ ਕਰਾਂਗੇ।
ਪਰ ਇਸ ਦੀ ਕੈਂਪ ਦੀ ਕੋਈ ਐਡ ਨਹੀਂ ਹੋਈ ਕਿਸੇ ਨੂੰ, ਬਹੁਤ ਸਾਰੇ ਲੋਕਾਂ ਨੂੰ ਪਤਾ ਹੀ ਨਹੀਂ। ਜੇ ਇਹਨਾਂ ਨੂੰ ਇਸ ਗੱਲ ਦਾ ਪਤਾ ਹੁੰਦਾ ਵੀ ਇਹ ਚੀਜ਼ਾਂ ਚਾਹੀਦੀਆਂ ਨੇ ਹਫਤਾ, ਦਸ ਦਿਨ, ਚਾਰ ਦਿਨ ਪਹਿਲਾਂ, ਤੇ ਇੱਥੇ ਲੈ ਕੇ ਆ ਸਕਦੇ ਸੀ।
ਨਹੀਂ ਜੀ, ਨੋਡਲ ਆਫੀਸਰ ਉਹਨਾਂ ਨੇ ਦੱਸਿਆ ਹੋਇਆ ਸਾਰਿਆਂ ਨੂੰ। ਪ੍ਰੋਪਰ ਅਰੇਂਜਮੈਂਟ ਹੋਇਆ ਜੀ ਇੱਥੇ, ਹੋਇਆ ਕਰਕੇ ਅਗਰ ਦੱਸਿਆ ਹੋਊਗਾ ਕਿਸੇ ਨੇ ਤਾਂ ਹੀ ਅਰੇਂਜਮੈਂਟ ਹੋਇਆ ਨਾ।
ਦੱਸਿਆ ਹੋਊ।
ਨਹੀਂ, ਸਟਾਫ ਤਾਂ ਆਇਆ ਹੋਇਆ ਪਰ ਕੰਮ ਵਾਲਾ ਕੋਈ ਵੀ ਨਹੀਂ ਆਇਆ।
ਇੱਥੇ ਮੇਨ ਇੱਥੇ ਕੌਣ ਅਰਬਨ ਸਟੇਟ ਨੂੰ ਕੌਣ ਗਾਈਡ ਕਰਦਾ?
ਇਹ ਤਾਂ ਡਿਪਾਰਟਮੈਂਟ ਹੀ ਕਰੂਗਾ ਤੁਹਾਡਾ।
ਨਹੀਂ, ਇੱਥੇ ਜਿਨ੍ਹਾਂ ਨੇ ਮਤਲਬ ਇਹ ਅਰੇਂਜਮੈਂਟ ਕੀਤਾ, ਨੋਡਲ ਆਫੀਸਰ ਤਾਂ ਆਏ
ਨੋਡਲ ਆਫਿਸਰ ਜਾਂ ਅਰੇਂਜਮੈਂਟ ਜਿਨ੍ਹਾਂ ਨੇ।
ਨੋਡੀ ਨੋਡਲ ਅਫਸਰ ਕੌਣ ਨੇ ਇੱਥੇ?
ਹੋਏ ਆ। ਉਹਨਾਂ ਨੇ ਕਿਹਨਾਂ ਨੂੰ ਕਿਹਾ ਹੋਇਆ ਜਿਨ੍ਹਾਂ ਨੇ ਆਹ ਸਾਰਾ ਅਰੇਂਜਮੈਂਟ ਕੀਤਾ? ਕਿਉਂਕਿ ਪ੍ਰੋਪਰ ਲੋਕੇਸ਼ਨ ਨਹੀਂ ਆ।
ਇਸ ਕੈਂਪ ਦੇ ਨੋਡਲ ਅਫਸਰ ਕੌਣ ਨੇ?
ਸਰ ਆਏ ਹੋਣੇ ਉੱਧਰ।
ਤੁਹਾਨੂੰ ਸਟਾਫ ਹੈ, ਤੁਹਾਨੂੰ ਪਤਾ ਨਹੀਂ ਤੁਹਾਡਾ ਨੋਡਲ ਅਫਸਰ ਕੌਣ ਹੈ?
ਖੇਤੀਬਾੜੀ ਆਫੀਸਰ ਹੈ ਜੀ।
ਹੁਣ ਇਸ ਵੇਲੇ ਗਿਆਰਾਂ ਵੱਜ ਚੁੱਕੇ ਨੇ, ਪਰ ਤੁਹਾਡਾ ਨੋਡਲ ਅਫਸਰ ਅਜੇ ਤੱਕ ਇੱਥੇ ਪਹੁੰਚਿਆ ਨਹੀਂ।
ਹਾਂਜੀ। ਨਹੀਂ, ਆਏ ਆ ਸਰ।
ਸਰ ਇੱਥੇ ਹੀ ਆ, ਆਏ ਹੋਏ ਆ।
ਕਿੱਥੇ ਨੇ? ਮਿਲਾਓ।
ਆਫਿਸਰ ਕਿੱਥੇ ਆ? ਆਏ ਤਾਂ ਸੀਗੇ, ਮਿਲ ਕੇ ਗਏ ਆ।
ਸਰ, ਨੋਡਲ ਆਫੀਸਰ
ਖੇਤੀਬਾੜੀ ਅਫਸਰ ਆ।
ਹਾਂਜੀ ਹਾਂਜੀ।
ਕੌਣ ਨੇ ਜੀ ਨੋਡਲ ਅਫਸਰ?
ਖੇਤੀਬਾੜੀ ਅਫਸਰ।
ਕਿੱਥੇ ਨੇ? ਕਿਉਂਕਿ ਗਿਆਰਾਂ ਵੱਜ ਚੁੱਕੇ ਨੇ, ਅਜੇ ਤੱਕ ਕੈਂਪ ਸਟਾਰਟ ਨਹੀਂ ਹੋਇਆ, ਦਸ ਵਜੇ ਦਾ ਟਾਈਮ ਸੀ ਤੇ ਨੋਡਲ ਅਫਸਰ ਵੀ ਅਜੇ ਪਹੁੰਚੇ ਨਹੀਂ ਇੱਥੇ।
ਪਤਾ ਨਹੀਂ ਮੈਨੂੰ ਇਹਦੇ ਬਾਰੇ। ਕੋਈ ਨਹੀਂ, ਪਤਾ ਕਰ ਲੈਂਦੇ।
ਤੁਸੀਂ ਸੀਡੀਪੀਓ ਦਫ਼ਤਰ ਤੋਂ ਆਏ ਹੋ ਇਸ ਵੇਲੇ?
ਆਂਗਣਵਾੜੀ ਵਰਕਰ। ਨਹੀਂ, ਅਸੀਂ ਤਾਂ ਦਸ ਵਜੇ ਤੋਂ ਹੀ ਆਏ।
ਹਾਂਜੀ ਹਾਂਜੀ,
ਅਸੀਂ ਤਾਂ ਪੌਣੇ ਦਸ ਆ ਗਏ ਹਾਂ।
ਅਸੀਂ ਦਾ ਦਸ ਪੌਣੇ ਦਸ
ਇੱਕ ਜਣਾ ਦੱਸੋ ਜੀ।
ਅਸੀਂ ਪੌਣੇ ਦਸ ਵਜੇ ਦੇ ਆਏ ਇੱਥੇ।
ਨਹੀਂ, ਤੁਸੀਂ ਪੌਣੇ ਦਸ ਵਜੇ ਆਏ ਹੋ, ਇਸ ਵੇਲੇ ਗਿਆਰਾਂ ਵੱਜ ਚੁੱਕੇ ਨੇ, ਦਸ ਮਿੰਟ ਹੋ ਗਏ ਨੇ।
ਹਾਂਜੀ ਹਾਂਜੀ ਹਾਂਜੀ।
ਤੇ ਤੁਹਾਡੇ ਨਾਲ ਸੰਬੰਧਿਤ ਕਿੰਨੇ ਕੁ ਕੰਮ ਹੁਣ ਤੱਕ ਹੋਏ ਨੇ ਇੱਕ ਘੰਟੇ 'ਚ?
ਨਹੀਂ ਸਰ, ਆਏ ਸੀਗੇ ਉਹ ਬੈਨੀਫਿਸ਼ਰੀ ਜਿਹੜੇ ਉਹਨਾਂ ਦੇ ਤਿੰਨ ਚਾਰ ਬੈਨੀਫਿਸ਼ਰੀ ਆਏ ਸੀ ਸਾਡੇ ਕੋਲ, ਉਹਨਾਂ ਦੇ ਪਰ ਜਿਹੜੇ ਸੇਮ ਪ੍ਰੂਫ ਹੋਣ ਨਾ ਕਰਕੇ ਉਹਨਾਂ ਦਾ ਅਸੀਂ ਫਾਰਮ ਨਹੀਂ ਫਿਲ ਕੀਤਾ। ਸੇਮ ਪ੍ਰੂਫ ਨਹੀਂ ਸੀ।
ਮਤਲਬ ਅਜੇ ਉਹਨਾਂ ਦਾ ਕੋਈ ਕੰਮ ਨਹੀਂ ਹੋਇਆ ਤੁਹਾਡੇ ਕੋਲ, ਇਸ ਵੇਲੇ ਕੰਮ ਨਹੀਂ ਹੋਇਆ ਅਜੇ ਤੱਕ।
ਹਾਂ ਹਾਂ ਹਾਂ।
ਤੁਸੀਂ ਕਿਸ ਡਿਪਾਰਟਮੈਂਟ ਤੋਂ ਜੀ?
ਅਸੀਂ ਹੈਲਥ ਡਿਪਾਰਟਮੈਂਟ ਤੋਂ।
ਤੇ ਤੁਸੀਂ ਇੱਥੇ ਕਿਹੜੇ ਕਿਹੜੇ ਕੰਮ ਨੇ ਜਿਹੜੇ ਇਸ ਕੈਂਪ ਦੇ ਵਿੱਚ ਤੁਸੀਂ ਪਬਲਿਕ ਦੇ ਕਰਨੇ ਨੇ?
ਅਸੀਂ ਆਯੁਸ਼ਮਾਨ ਭਾਰਤ ਦੇ ਕਾਰਡ ਜਿਹੜੇ ਉਹਨਾਂ ਦੀ ਐਂਟਰੀ ਕਰਦੇ ਹਾਂ, ਉਹ ਕਾਰਡ ਅਸੀਂ ਲੋਕਾਂ ਦੇ ਨਾਮ ਐਂਟਰ ਕਰੀ ਜਾਂਦੇ ਹਾਂ।
ਫਿਰ ਅਸੀਂ ਕੈਂਪ ਲਵਾ ਕੇ ਤਾਂ ਬਣਵਾਉਂਦੇ ਹਾਂ।
ਜਿਹੜੇ ਵੀ ਸਾਡੇ ਤੋਂ ਬੈਨੀਫਿਸ਼ਰੀ ਆਉਂਦੇ, ਉਹਨਾਂ ਦੇ ਨਾਮ ਐਂਟਰ ਕਰਦੇ। ਫਿਰ ਅਸੀਂ ਕੋਸ਼ਿਸ਼ ਕਰਦੇ ਕਿ ਕੈਂਪ ਲਗਵਾ ਕੇ ਇੱਕ ਉਹਨਾਂ ਸਾਰਿਆਂ ਨੂੰ ਉਹਨਾਂ ਦਾ ਕਾਰਡ ਬਣਾਇਆ ਜਾਵੇ।
ਤੇ ਹੁਣ ਤੱਕ ਕੋਈ ਤੁਸੀਂ ਕਾਰਡ ਭਰਿਆ ਕੋਈ?
ਸਰ ਨਹੀਂ, ਦੋ ਹੀ ਮੈਂਬਰ ਆਏ ਆ ਸਾਡੇ ਕੋਲ,
ਕਾ ਹਾਂਜੀ,
ਅੱਛਾ,
ਅਸੀਂ ਉਹਨਾਂ
ਕਿਉਂਕਿ ਇਹ ਬਣਨਾ ਸਰ ਉਹਦਾ ਹੀ ਜਿਹਦਾ ਨੀਲਾ ਕਾਰਡ ਹੋਊਗਾ।
ਠੀਕ ਹੈ ਜੀ।
ਹਾਂ, ਉਹ ਤੋਂ ਹਾਂ ਹਾਂ ਹਾਂ।
ਮਤਲਬ ਉਹਨਾਂ ਦਾ ਵੀ ਕੰਮ ਨਹੀਂ ਹੋਇਆ। ਮਤਲਬ ਅਜੇ ਤੱਕ ਤੁਹਾਡੇ ਕੰਮ ਹੋਏ ਦੀ ਰਿਪੋਰਟ ਨਿਲ ਹੈ ਇੱਕ ਘੰਟੇ ਦੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਅੱਛਾ।
ਆ ਤੂੰ ਕੱਢਿਆ ਕੁਛ?
ਹਾਂਜੀ ਹਾਂਜੀ।
ਹਾਂ ਧੀਏ।
Good morning.
ਹਾਂ, ਗੁੱਡ, ਵੈਰੀ ਗੁੱਡ ਮਾਰਨਿੰਗ। ਸੁਣੋ ਜੀ ਗੱਲ, ਆਓ ਜੀ, ਮੈंने ਇੱਕ ਦਿਨ ਰਿਮਾਰਕਸ ਦਿੱਤੇ।
ਕਿਹੜਾ ਡਿਪਾਰਟਮੈਂਟ ਹੈ ਬੇਟਾ?
ਸੇਵਾ।
ਸੇਵਾ ਕੇਂਦਰ ਤੋਂ ਆਏ। ਕਿੰਨੀਆਂ ਆ ਗਏ ਬੇਟਾ, ਕਿੰਨੇ ਫਾਰਮ ਆ ਗਏ?
ਫਾਰਮ ਫਿਲਹਾਲ ਤਾਂ ਇੱਕ ਆਇਆ, ਮੈਰਿਜ ਫਾਈਲ ਆਈ ਸੀਗੀ, ਬਟ ਉਹਨਾਂ ਦੇ ਵਿਟਨੈਸਿਸ ਨਹੀਂ ਆਏ ਸੀਗੇ ਤਾਂ ਉਹ ਵਾਪਸ ਗਏ। ਉਹ ਵਿਟਨੈਸਿਸ ਜਦੋਂ ਆਉਣਗੇ।
ਵਿਟਨੈਸ ਲੈ ਕੇ ਆ ਰਹੇ ਨੇ ਹੁਣ ਇੱਥੇ?
ਹਾਂਜੀ, ਹਾਂਜੀ।
ਉਹਨੂੰ ਅਪਲੋਡ ਕਰ ਦਿਓਗੇ ਨਾ?
ਹਾਂਜੀ ਹਾਂਜੀ।
ਤੇ ਇਹ ਕਿਹੜਾ ਫਾ- ਦੂਜਾ ਕਿਹੜਾ ਆਇਆ ਫਾਰਮ?
ਇਹ ਕਾਸਟ ਦਾ, ਐਸਸੀ ਦਾ।
ਦੇਖੋ, ਮੁੰਡਾ ਸੰਤੋਸ਼ ਆ, ਉਹਨੂੰ।
ਕੰਪਲੇਂਟ ਆ ਰਹੀਆਂ ਸਰ, ਉਹ ਭਰਦੇ ਆ।
ਕੰਪਲੇਂਟਾਂ ਕਿਵੇਂ?
ਜਿੱਦਾਂ ਕੋਈ ਸੀਵਰੇਜ ਦੀ ਕੰਪਲੇਂਟ ਆ, ਆਪਣੇ ਕੋਲ ਲੈਂਡ ਦੀ ਆ, ਉਹ ਚੀਜ਼ਾਂ ਦੀਆਂ ਕੰਪਲੇਂਟਸ ਆ ਰਹੀਆਂ ਵਾ, ਉਹ ਗ੍ਰੀਵੀਅੰਸ 'ਚ ਪਾ ਦਿੰਦੇ
ਹਾਂ, ਤੁਸੀਂ ਵੀ ਕਿਸ ਫਰਦ ਕੇਂਦਰ, ਸੇਵਾ ਕੇਂਦਰ ਤੋਂ ਆ ਨਾ? ਤੇ ਤੁਸੀਂ ਤਾਂ ਨਹੀਂ ਪਾਉਣੀਆਂ ਹੈਗੀਆਂ ਇਹ?
ਨਹੀਂ, ਆਨਲਾਈਨ ਤਾਂ ਕਰਨੀ ਆ।
ਅੱਛਾ, ਜਿਹੜੀ ਸ਼ਾਮ ਨੂੰ ਆਨਲਾਈਨ ਕਰਦੇ ਆ, ਨਾਲ ਦੀ ਨਾਲ ਹੀ ਕਰੀ ਜਾਂਦੇ ਆ?
ਹਾਂਜੀ ਹਾਂਜੀ, ਪ੍ਰੂਫ ਚਾਹੀਦੇ ਆ ਤਾਂ
ਪਰ ਸਲੋ ਆ ਸਰ, ਬਹੁਤ ਬਹੁਤ ਸਲੋ ਆ। ਮੈਂ ਦੋ ਤੋਂ ਇਸ਼ੂ ਕਰ
ਸਰਵਿਸ
ਨਹੀਂ, ਪਰ ਆਈਆਂ ਹੀ ਦੱਸ ਰਹੇ ਨੇ।
ਟਾਈਮ ਤਾਂ ਲੱਗਦਾ ਹੀ ਹੈ ਜਿਹੜੀ
ਕਿਹਨਾਂ ਦੀ ਆਈ ਹੈ ਇੱਕ?
ਵਿਆਹ ਤਾਂ ਪਈਆਂ ਜੀ, ਹਲੇ ਭਰਨੀਆਂ ਨੇ, ਫਾਰਮ ਬਹੁਤ ਪਏ ਆ।
ਭਰਦੇ ਹਨ।
ਆਧਾਰ ਕਾਰਡ ਚਾਹੀਦਾ ਨਾ ਓਰੀਜਨਲ।
ਹਾਂ, ਲਓ, ਦੇ ਰਹੇ ਸਾਨੂੰ।
ਦਿਓ ਜੀ।
ਜੋ ਸਾਰਾ
ਡਿਮਾਂਡ ਵੀ ਕੀਤੀ।
ਇਹਨਾਂ ਦੀ ਟਰਨ ਚੱਲਦੀ ਸੀ, ਉਹ ਕਹਿੰਦੇ ਹਜੇ ਮੈਂ ਲਿਆਉਣਾ ਆਧਾਰ ਕਾਰਡ, ਇਹਨਾਂ ਦੀ ਰੁਕੀ ਹੋਈ ਆ ਕੰਪਲੇਂਟ।
ਇਹਨੂੰ ਸਕੈਨ ਕਰਕੇ ਪਾਉਂਦੇ ਹੋ ਕਿ ਇਹਨੂੰ ਟਾਈਪ ਕਰਕੇ ਪਾਉਂਦੇ ਹੋ?
ਸਕੈਨ ਕਰਕੇ, ਟਾਈਪ ਕਰਕੇ ਵੀ।
ਪੂਰੀ ਗੱਲ ਇੱਥੇ
ਉੱਥੇ ਕੈਂਪ ਲੱਗਾ ਸੀ, ਫਿਰ ਥੋੜਾ ਮੈਂ ਲੇਟ ਹੋ ਗਿਆ ਸੀ।
ਕੱਲ
ਇਹ ਮੈਂ ਲੈ ਗਏ।
ਕੱਲ ਕੱਲ ਸੀ ਲੱਗਾ।
ਹਾਂਜੀ ਹਾਂਜੀ।
ਨਹੀਂ ਕਰਵਾਉਣਾ ਕਿ ਅਪਲਾਈ ਕਰਨਾ? ਅਪਲਾਈ ਕਰਨਾ।
ਫਾਇਦਾ ਕੋਈ ਨਹੀਂ।
ਵੇਟ ਕਰੋਗੇ ਇਹਨਾਂ ਦੀ ਫਾਈਲ
ਤੁਹਾਨੂੰ ਰੱਖਣ ਨੂੰ ਨਹੀਂ ਕਿਹਾ ਸੀ, ਮੈਂ ਤੁਹਾਨੂੰ ਕਿਹਾ ਸੀ ਇਕੱਲੇ ਇਕੱਲੇ ਦਾ ਮੈਂ
ਨਹੀਂ, ਤੁਸੀਂ ਤਾਂ ਕਹਿੰਦੇ ਆਪਣੇ ਹੱਥ 'ਚ ਰੱਖੋ।
ਨਹੀਂ, ਇਹਨੂੰ ਆਪਾਂ ਅਪਲੋਡ ਕਰਾਂਗੇ।
ਮੇਰੀ ਗੱਲ ਸੁਣੋ, ਉਹਨਾਂ ਨੂੰ ਨਾ ਬਹੁਤ ਦਿਨ ਦਾ ਤਜਰਬਾ, ਸਾਨੂੰ ਉਹਨਾਂ ਨੂੰ ਪੁੱਛ ਪੰਜਾਹ ਦਿਨ ਹੋ ਗਏ ਜੀ ਪਿੰਡਾਂ 'ਚ ਇਹੀ ਸੇਮ ਹਿਸਾਬ ਚੱਲ ਰਿਹਾ।
ਵਿਚਾਰਿਆਂ ਦੀ ਬੱਸ ਹੋਈ ਆ। ਇਹਨਾਂ ਦੀ ਇਹਨਾਂ ਦੀ ਵੀ ਪ੍ਰੋਬਲਮ ਸਮਝਦੇ ਹਾਂ ਅਸੀਂ, ਪਰ ਬੱਚੇ ਹੁਣ ਤੁਸੀਂ ਥੋੜੇ ਥੋੜੇ ਸਾਡੀ ਵੀ ਪ੍ਰੋਬਲਮ ਸਮਝ ਲਓ ਬਸ।
ਉਹ ਤੁਸੀਂ ਥੋੜੇ ਜਿਹੇ ਨਵੇਂ ਆ ਤੇ ਸਭ ਠੀਕ ਹੋ ਜਾਣਾ।
ਹਾਂ, ਨਹੀਂ ਮੁੰ- ਬੱਚੇ ਸਾਰੇ ਬੀਬੇ ਆ।
they are ਐਕਸਪਰਟਸ, ਇਹਨਾਂ ਨੂੰ ਪਤਾ ਰੋਜ਼ ਇਹਨਾਂ ਦੀ ਹਾਜ਼ਰੀ ਲੱਗਦੀ, ਸਭ ਕੁਝ ਚੈੱਕ ਕਰ।
ਨਹੀਂ, ਓਨੈਸਟਲੀ ਸੱਚੀ ਵਾਕਈ ਸਾਰੇ ਹਲੀਮੀ ਨਾਲ ਹੀ ਸਾਨੂੰ ਅਟੈਂਡ ਕਰ ਰਹੇ ਆ ਸਾਰੇ।
ਕਿਸੇ ਨੇ ਨਹੀਂ ਜਾਣਾ। ਇਹ ਦੇਖੋ ਹੁਣ ਵੀਹ ਪੱਚੀ ਦਿਨ ਤੁਹਾਡੇ ਹੀ ਰਹਿਣਾ ਇਹਨਾਂ ਨੇ ਬਿਲਕੁਲ। ਹਾਂ ਪੁੱਤ।
ਪਟਵਾਰੀ ਹੈ ਤੁਸੀਂ?
ਭਾਈ ਕੋਈ
ਕੀ ਨਾਮ ਹੈ? ਰਿਸ਼ੀ ਕੁਮਾਰ। ਰਿਸ਼ੀ ਕੁਮਾਰ। ਇਸ ਹਲਕੇ ਦੇ ਹੀ ਹੋ ਤੁਸੀਂ?
ਪਲਾਈ ਸਰਕਲ ਹੈ, ਪਲਾਈ ਸਰਕਲ ਹੈ।
ਪਲਾਈ ਦੋ ਚਾਰਜ ਉਹ ਉੱਧਰ ਬੈਠੇ।
ਸਰ, ਉਹ ਪਟਵਾਰੀ ਕੋਲ ਦੋ ਚਾਰਜ ਹੈ। ਉਧਰ ਬੈਠਾ ਸਰ।
ਤੇ ਤੁਸੀਂ ਫਿਰ ਇੱਥੇ ਕੀ ਕਰ ਰਹੇ ਹੋ?
ਸਰ, ਕੋਈ ਰੈਜ਼ੀਡੈਂਸ ਸਰਟੀਫਿਕੇਟ ਹੋ ਗਿਆ ਜਾਂ ਕਾਸਟ ਸਰਟੀਫਿਕੇਟ, ਉਹ
ਤੁਸੀਂ ਉਹ ਤਸਦੀਕ ਕਰ ਦਿਓਗੇ ਨਾਲ ਦੀ ਨਾਲ?
ਹਾਂਜੀ।
ਬਿੰਦਰ।
ਦੋ ਕੰਮ ਹੋਵੇ, ਦੋ ਕਾਰਡ ਹੋ, ਤਿੰਨ ਹੋਣ, ਕੰਮ ਤਾਂ ਹੋਣਾ ਚਾਹੀਦਾ ਨਾ ਤੁਹਾਡਾ। ਜਦ ਜਦ ਕੈਂਪ ਤੁਸੀਂ ਇੱਥੇ ਲਾ ਰਹੇ ਤਾਂ ਤੁਹਾਡਾ ਕੰਮ ਹੋਣਾ ਚਾਹੀਦਾ ਸਾਡਾ ਸਾਡਾ ਸਾਰਾ।
ਹਾਂਜੀ ਹਾਂਜੀ।
ਬੁਢਾਪਾ ਪੈਨਸ਼ਨ ਕਿੰਨੇ ਕਿੰਨੇ ਸਾਲ ਦੀ ਉਮਰ ਚ ਲੱਗਦਾ? ਕਹਿੰਦੇ ਸੱਠ ਸਾਲ, ਫਿਫਟੀ ਸਿਕਸ ਸਾਲ ਤੋਂ।
ਗੋਬਿੰਦਪੁਰੇ ਬਣਾਉਂਦੇ ਬਾਰਾਂ ਸੌ ਰੁਪਏ ਲੈਂਦੇ। ਨਹੀਂ ਨਹੀਂ ਨਹੀਂ, ਜੀ ਪੱਕਾ।
ਕੋਈ ਆਇਆ
ਹਾਂਜੀ ਸਰ, ਦੋ ਬੰਦੇ ਮੈਂਬਰ ਸਾਡੇ ਤੋਂ ਆਏ ਆ ਤੇ ਨੀਲੇ ਕਾਰਡ ਜ਼ਰੂਰੀ ਉਹਨਾਂ ਦਾ ਨੀਲੇ ਜੇ ਨੀਲੇ ਕਾਰਡ ਬਣੇ
ਉਹੀ ਆ। ਨਹੀਂ ਦਿੰਦੇ ਆ, ਫਿਰ ਉਹ ਤੋਂ ਬਾਅਦ ਫਿਰ ਲੋਕਾਂ ਦਾ ਆਯੁਸ਼ਮਾਨ ਲਈ ਅਪਲਾਈ ਕੀਤਾ।
ਆਪਕੀ ਸਰਕਾਰ ਆਪ ਦੇ ਦੁਆਰ ਦੇ ਜਿਹੜੇ ਚੁਤਾਲੀ ਸਰਵਿਸਿਜ਼ ਦੇ ਕੈਂਪ ਲੱਗ ਰਹੇ ਨੇ ਫਗਵਾੜਾ ਸਬ ਡਿਵੀਜ਼ਨ ਦੇ ਵਿੱਚ, ਪਹਿਲਾਂ ਇਹ ਕੈਂਪ ਸ਼ੁਰੂ ਕੀਤੇ ਗਏ ਸੀਗੇ। ਡਿਫਰੈਂਟ ਡਿਫਰੈਂਟ ਵਿਲੇजेस ਦਾ ਜਿਹੜਾ ਅਸੀਂ ਸ਼ਡਿਊਲ ਬਣਾਇਆ ਸੀ, ਸਾਰੇ ਪਿੰਡਾਂ ਨੂੰ ਅਸੀਂ ਕਵਰ ਕਰਦੇ ਹੋਏ ਅੱਜ ਜਿਹੜਾ ਹੈ ਅਰਬਨ ਏਰੀਏ ਦੇ ਵਿੱਚ ਨਗਰ ਨਿਗਮ ਫਗਵਾੜਾ ਦਾ ਜਿਹੜਾ ਏਰੀਆ, ਉਹਦੇ ਵਿੱਚ ਪਹਿਲਾ ਕੈਂਪ ਲਗਾਇਆ ਹੈਗਾ ਅਸੀਂ ਆਪਕੀ ਸਰਕਾਰ ਆਪ ਦੇ ਦੁਆਰ ਤੇ। ਇਹਦੇ ਵਿੱਚ ਡਿਫਰੈਂਟ ਡਿਫਰੈਂਟ ਡਿਪਾਰਟਮੈਂਟਸ ਨੇ ਜਿਹੜਾ ਹੈ ਉਹ ਪਾਰਟਿਸਿਪੇਟ ਕੀਤਾ ਹੈਗਾ। ਰੈਵਨਿਊ ਡਿਪਾਰਟਮੈਂਟ ਹੈਗਾ, Food and Civil Supplies Department ਹੈ, ਵੈਲਫੇਅਰ ਡਿਪਾਰਟਮੈਂਟ ਹੈ, Department of Social Security, madam C D P O available ਨੇ ਐਂਡ ਜਿਹੜਾ ਹੈ ਹੈਲਥ ਡਿਪਾਰਟਮੈਂਟ ਦੇ ਬੈਠੇ ਨੇ। ਇਸ ਤੋਂ ਇਲਾਵਾ ਜਿਹੜੇ ਸਾਡੇ ਕਾਰਪੋਰੇਸ਼ਨ ਦੇ ਜਿਹੜੇ ਆਫੀਸਰਸ ਨੇ, ਉਹ ਵੀ ਇੱਥੇ ਅਵੇਲੇਬਲ ਨੇ। ਡਿਫਰੈਂਟ ਡਿਫਰੈਂਟ ਡੈਸਕਸ ਲਗਾਏ ਹੋਏ ਨੇ। ਜਿਹੜੀਆਂ ਗਵਰਨਮੈਂਟ ਵੱਲੋਂ ਚੁਤਾਲੀ services at your door step ਜਿਹੜੀਆਂ ਦੇਣੀਆਂ ਨੇ, ਉਹਨਾਂ ਦੇ ਜਿਹੜੇ ਫਾਰਮਸ ਅਸੀਂ ਔਨ the spot ਲੈ ਰਹੇ ਹਾਂ ਔਰ ਔਨ the spot ਜਿਹੜੀ ਫਾਰਮੈਲਿਟੀਜ਼ ਜਿਹੜੀਆਂ ਨੇ ਉਹ ਕੰਪਲੀਟ ਕਰਕੇ, ਸਾਡੇ ਪਟਵਾਰੀ ਵੀ ਇੱਥੇ ਬੈਠੇ ਹੋਏ ਨੇ ਔਰ ਵਿੱਚੋਂ ਜਿਹੜੇ ਨੇ ਸਾਡੇ ਸੀ ਆਰ ਓ ਨੇ ਜਿਹੜੇ, ਉਹ ਵੀ ਵਿਜ਼ਿਟ ਕਰਦੇ ਨੇ। ਉਹ ਔਨ the spot ਹੀ ਜਿਹੜੇ ਨੇ ਫਾਰਮੈਲਿਟੀਜ਼ ਕੰਪਲੀਟ ਕਰਕੇ ਜਿਹੜਾ ਸਰਟੀਫਿਕੇਟ ਹੈ, ਕੰਸਰਨ ਸਰਵਿਸ ਹੈ, ਉਹ ਸਿਟੀਜ਼ਨ ਨੂੰ ਅਸੀਂ ਔਨ the spot he provide ਕਰ ਰਹੇ ਹੈਗੇ ਹਾਂ। ਸੋ ਮੇਰੀ ਸਾਰਿਆਂ ਨੂੰ ਇਹੀ ਅਪੀਲ ਹੈ, ਸ਼ਹਿਰ ਨਿਵਾਸੀਆਂ ਨੂੰ, ਵੀ ਅੱਜ ਤੋਂ ਜਿਹੜੇ ਇਹ ਕੈਂਪ ਨੇ ਉਹ ਸ਼ਹਿਰ ਦੇ ਵਿੱਚ ਸ਼ੁਰੂ ਹੋਏ ਨੇ। ਇਹਦਾ ਵੀ ਅਸੀਂ ਜਿਹੜਾ ਹੈ ਸ਼ਡਿਊਲ ਜਿਹੜਾ ਹੈ ਉਹ ਪਬਲਿਸ਼ ਕਰ ਲਿਆ ਹੈਗਾ, ਪਬਲਿਸ਼ ਕਰ ਦਿੱਤਾ ਹੈਗਾ। ਡਿਫਰੈਂਟ ਡਿਫਰੈਂਟ ਵਾਰਡਸ ਦੇ ਵਿੱਚ ਜਿਹੜੇ ਨੇ ਆਉਂਦੇ ਦਿਨਾਂ ਦੇ ਵਿੱਚ ਇਹ ਕੈਂਪ ਲੱਗਣੇ ਨੇ ਔਰ ਸਾਰੀ ਮੇਰੀ ਪਬਲਿਕ ਨੂੰ ਇਹੀ ਅਪੀਲ ਹੈ ਵੀ ਉਹ ਜਦੋਂ ਵੀ ਉਹ ਤੁਹਾਡੇ ਏਰੀਆ ਦੇ ਵਿੱਚ ਕੈਂਪ ਲੱਗੇ, ਜਿਹੜੀਆਂ ਵੀ ਸਰਕਾਰ ਵੱਲੋਂ ਨੋਟੀਫਾਈਡ ਸਰਵਿਸਿਜ਼ ਨੇ, ਉਹਨਾਂ ਸਰਵਿਸਿਜ਼ ਦਾ ਜੋ ਵੀ ਉਹ ਸਰਵਿਸ ਅਵੇਲ ਕਰਨਾ ਚਾਹੁੰਦੇ ਨੇ, ਜੋ ਵੀ ਬੈਨੀਫਿਟ ਲੈਣਾ ਚਾਹੁੰਦੇ ਨੇ, ਉਹ ਆ ਕੇ ਜਿਹੜਾ ਹੈ ਆਪਣੀ ਸਰਵਿਸ ਅਵੇਲ ਕਰ ਸਕਦੇ ਨੇ। ਇਸ ਤੋਂ ਇਲਾਵਾ ਡਿਫਰੈਂਟ ਡਿਪਾਰਟਮੈਂਟਸ ਨੇ, ਜਿਹੜੇ ਡਿਪਾਰਟਮੈਂਟਸ ਮੈਂ ਤੁਹਾਨੂੰ ਦੱਸ ਕੇ ਹਟਿਆ, ਇਹਨਾਂ ਦੇ ਗ੍ਰੀਵੈਂਸਸ ਕਾਊਂਟਰਸ ਵੀ ਸਾਡੇ ਕੋਲ ਇੱਥੇ ਅਵੇਲੇਬਲ ਨੇ। ਕਿਸੇ ਨੂੰ ਕਿਸੇ ਤਰ੍ਹਾਂ ਦੀ ਕੋਈ ਕੰਪਲੇਂਟ ਹੈਗੀ ਹੈ, ਕੋਈ ਗ੍ਰੀਵਾਂਸ ਹੈਗਾ ਕਿਸੇ ਦਾ, ਉਹ ਵੀ ਅਸੀਂ ਇੱਥੇ ਨੋਟ ਕਰਦੇ ਹਾਂ। ਨੋਟ ਕਰਕੇ ਅਕੋਰਡਿੰਗਲੀ ਅਸੀਂ ਪੋਰਟਲ ਦੇ ਉੱਤੇ ਅਪਡੇਟ ਕਰਦੇ ਹਾਂ ਔਰ ਜਿਹੜਾ ਉਹਦਾ ਫੋਲੋ ਅਪ ਕਰਦੇ ਹਾਂ। ਜਦ ਤੱਕ ਜਿਹੜੀ ਹੈ ਉਹ ਕੰਪਲੇਂਟ ਰਿਜ਼ੋਲਵ ਨਹੀਂ ਹੋ ਜਾਂਦੀ, ਸਾਡੇ ਜਿਹੜੇ ਆਫੀਸਰਸ ਨੇ, ਸਾਡੇ ਜਿਹੜੇ ਕੰਸਰਨਡ EMPLOYEES ਨੇ, ਉਹਦੇ ਉੱਤੇ ਪ੍ਰੋਪਰਲੀ ਵਰਕ।
ਵੀ ਇੱਥੇ ਜਿੰਨੇ ਵੀ ਕੰਮ ਕਰਾਉਣ ਆਏ ਨੇ, ਅਸੀਂ ਸਵੇਰ ਤੋਂ ਦੇਖ ਰਹੇ ਹਾਂ, ਚੁਤਾਲੀ ਕਿਸਮ ਦੇ ਲਾਭ ਨੇ ਜਿਹੜੇ ਪਬਲਿਕ ਨੂੰ ਮਿਲਣੇ ਨੇ ਸਰਕਾਰ ਦੇ ਇਹਨਾਂ ਕੈਂਪਾਂ ਦੇ ਵਿੱਚ।
ਜੀ
ਪਰ ਜਿਹੜਾ ਇੱਥੇ ਲਾਭਪਾਤਰੀ ਆਉਂਦਾ, ਇੱਥੇ ਆਣ ਕੇ ਉਹਨੂੰ ਇਹ ਨਹੀਂ ਪਤਾ ਲੱਗਦਾ ਵੀ ਮੈਂ ਆਪਣੇ ਕੰਮ ਕਰਾਉਣ ਲਈ ਕਿਹੜਾ ਕਿਹੜਾ ਡਾਕੂਮੈਂਟ ਨਾਲ ਲੈ ਕੇ ਆਉਣਾ ਹੈ।
ਨਹੀਂ, ਉਹ
ਇੱਥੇ ਆਣ ਕੇ ਉਹਨੂੰ ਫਿਰ ਵਾਪਸ ਮੁੜ ਕੇ ਜਾਣਾ ਪੈਂਦਾ ਹੈ।
ਨਹੀਂ, ਉਹ ਜਿਹੜਾ ਹੈ ਇਹ ਆਨਲਾਈਨ ਵੀ ਜਿਹੜਾ ਹੈ ਅਵੇਲੇਬਲ ਹੈਗਾ। ਅਦਰਵਾਈਜ਼ ਸਾਡੇ ਸਾਰੇ ਡਿਪਾਰਟਮੈਂਟਸ ਦੇ ਕੰਸਰਨਡ ਆਫੀਸਰਸ ਬੈਠੇ ਨੇ, ਉਹ ਦੱਸ ਰਹੇ ਨੇ। ਜੇ ਫੋਰ ਐਗਜ਼ਾਮਪਲ ਕੋਈ ਕਿਸੇ ਨੇ ਜਿਹੜਾ ਹੈ ਪਾਰਟਿਕੂਲਰ ਸਰਵਿਸ ਅਵੇਲ ਕਰਨੀ ਹੈਗੀ ਹੈ, ਕੋਈ ਪਾਰਟਿਕੂਲਰ ਟਾਈਪ ਦਾ ਸਰਟੀਫਿਕੇਟ ਉਹਨਾਂ ਨੇ ਬਣਾਉਣਾ ਹੈਗਾ, ਤਾਂ ਉਹ ਜਿਹੜਾ ਡੈਸਕ ਹੈ, ਉਹ ਡੈਸਕ ਦੇ ਉੱਤੇ ਜਾਂਦੇ ਨੇ ਤਾਂ ਉਹਨਾਂ ਨੂੰ ਪ੍ਰੋਪਰਲੀ ਗਾਈਡ ਕੀਤਾ ਜਾਂਦਾ ਵੀ ਤੁਹਾਡੇ ਕੋਲ ਇਹ ਸਰਵਿਸ ਅਵੇਲ ਕਰਨ ਲਈ ਤੁਸੀਂ ਕਿਹੜੇ ਕਿਹੜੇ ਡਾਕੂਮੈਂਟਸ ਜਿਹੜੇ ਨੇ ਉਹ ਨਾਲ ਅਟੈਚ ਕਰ।
Thank you.
Forty four services ਜਿਹੜੀਆਂ ਹੈਗੀਆਂ ਨੇ, ਔਨ the table ਤੁਹਾਨੂੰ ਮਿਲਣਗੀਆਂ, ਮਿਲ ਰਹੀਆਂ ਨੇ ਔਰ ਇੱਕ ਮਹੀਨਾ ਤਕਰੀਬਨ ਜਿਹੜੇ ਅਸੀਂ ਪਿੰਡਾਂ ਦੇ ਵਿੱਚ ਜਿਹੜੇ ਆ, ਰੂਰਲ ਵਿੱਚ ਸਾਡੀ ਸੇਮ ਕੈਂਪ ਲੱਗਦੇ ਰਹੇ ਨੇ। ਉਹਨਾਂ ਦੀਆਂ ਪ੍ਰੋਬਲਮਸ ਜਿਹੜੀਆਂ ਉਹਨਾਂ ਦੀਆਂ ਸੰਬੰਧਿਤ ਪਿੰਡ ਨਾਲ ਪ੍ਰੋਬਲਮਸ ਹੈ, ਉਹਨੇ ਹੋ ਗਈਆਂ, ਪੰਚਾਇਤ ਦੀਆਂ ਪ੍ਰੋਬਲਮਸ ਸਾਰਟ ਆਊਟ ਹੋ ਗਈਆਂ, ਉਹ ਵੀ ਸਾਡੇ ਪਾਸ ਆ ਗਈਆਂ। ਔਰ ਹਰ ਤਰ੍ਹਾਂ ਦੇ ਸਰਟੀਫਿਕੇਟ ਜਿਹਨੂੰ ਵਿੱਚ ਨੋਟਡ ਨੇ ਫੋਰਟੀ ਫੋਰ ਸਰਵਿਸ ਦੇ ਵਿੱਚ, ਉਹਨਾਂ ਨੂੰ ਇੱਥੇ ਮੌਕੇ 'ਤੇ ਬਣਾਉਣਾ। ਹਾਂ, ਕੋਈ ਐਸੀ ਕਿ ਜਿਸ 'ਚ ਕੋਈ ਕਿਸੇ ਚੀਜ਼ ਕਮੀ ਹੈ। ਇਹ ਕੈਂਪ ਜਿਹੜੇ ਨੇ, ਇਹ ਸਵੇਰੇ ਦਸ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਤਿੰਨ ਘੰਟੇ ਦਾ ਟਾਈਮ ਹੈਗਾ। ਜੋ ਕਿ ਜਦੋਂ ਕੈਂਪ ਜਿਹੜਾ ਲੱਗਣਾ, ਉਹ ਇੱਕ ਪਿੰਡ ਦੇ ਵਿੱਚ ਹੀ ਲੱਗਣਾ ਵੀ ਉਹ ਹੀ can avail the chance ਕਿ ਉਹ ਮੁੜ ਕੇ ਵੀ ਉਸ ਨੂੰ ਕਲੈਕਟ ਕਰਕੇ ਜਾਂ ਇੱਥੋਂ ਬਣਾ ਕੇ ਕਰ ਸਕਦਾ।
ਹਾਂਜੀ, ਠੀਕ
ਜਿੰਨੇ ਡਿਪਾਰਟਮੈਂਟਸ ਨੇ ਫੋਰਟੀ ਫੋਰ ਸਰਵਿਸ ਨੂੰ ਲਿੰਕ ਕਰਦੇ ਨੇ, ਉਹ ਸਾਰੇ ਪ੍ਰੈਜ਼ੈਂਟ ਨੇ ਔਰ ਇਹਦੇ ਵਿੱਚ ਬਹੁਤ ਅੱਛੇ ਤਰੀਕੇ ਨਾਲ ਜੋ ਮੇਰਾ ਐਕਸਪੀਰੀਅੰਸ ਹੈ ਨਾਈਨਟੀ ਵਨ ਵਿਲੇਜ ਦਾ, ਉਹਦੇ ਵਿੱਚ ਕੋਈ ਵੀ ਐਸੀ ਸਾਨੂੰ
ਕੋਈ ਨਹੀਂ।
ਹਾਂਜੀ ਬਾਈ ਜੀ।
ਪ੍ਰੋਬਲਮ ਨਹੀਂ ਆਈ ਜਾਂ ਕਿ ਕੋਈ ਬੰਦਾ ਐਸਾ ਨਾਰਾਜ਼ ਹੋ ਕੇ ਗਿਆ ਹੋਵੇ ਜਾਂ ਕਿਸੇ ਨੂੰ ਪ੍ਰੋਪਰ ਸਰਵਿਸ ਨਾ ਮਿਲੀ ਹੋਵੇ। ਇਕੱਲੇ ਇਕੱਲੇ ਕੋਲ ਜਾ ਕੇ ਮੈਂ ਧੰਨਵਾਦ ਧੰਨਵਾਦ ਕਰਦਾ ਕਮਿਸ਼ਨਰ ਦਾ, ਜਿਹੜੇ ਕੰਸਰਨ ਕਰਮਚਾਰੀ ਨੇ।
ਹਾਂ, ਉਹਨੂੰ ਬਸ ਆਧਾਰ ਕਾਰਡ ਨਾਲ ਪੰਜ।
ਰੀਅਲੀ ਅੱਜ ਮੇਰੇ ਮਨ 'ਚ ਉਹਨਾਂ ਲਈ ਬੜਾ, ਕਿਉਂਕਿ ਉਹਨਾਂ ਦਾ ਮੈਂ ਧੰਨਵਾਦੀ ਇਸ ਕਰਕੇ ਮਨ 'ਚ ਮੇਰੇ 'ਚ ਪਿਆਰ ਹੈ ਕਿ ਉਹਨਾਂ ਨੇ ਇੱਕ ਮਹੀਨੇ ਕਿ ਕਿਸ ਤਰ੍ਹਾਂ ਬੜੇ ਪੇਸ਼ੈਂਟ ਦੇ ਨਾਲ ਉਹਨਾਂ ਨੇ ਕੰਮ ਕੀਤਾ, ਡਿਫਰੈਂਟ ਡਿਫਰੈਂਟ ਲੋਕਾਂ ਨੂੰ ਮਿਲ ਕੇ, ਡਿਫਰੈਂਟ ਡਿਫਰੈਂਟ ਪੰਚਾਇਤਾਂ ਨੂੰ ਮਿਲ ਕੇ, ਉਹਨਾਂ ਦੇ ਵੱਖਰੇ ਵੱਖਰੇ ਸਵਾਲਾਂ ਨੂੰ ਫੇਸ ਕਰਕੇ ਔਰ ਉਹਨਾਂ ਵਿੱਚ ਅਸੀਂ ਆਪ ਵੀ ਬੈਠ ਬੈਠ ਕੇ ਕਿਸੇ ਤਰੀਕੇ ਨਾਲ।
ਹਾਂ ਭੇਜ। ਹਾਂ ਹਾਂ, ਨਹੀਂ ਨਹੀਂ, ਠੀਕ ਹੈ। ਮੈਂ ਕਿਹਾ ਰਾਜ ਕਿੱਥੇ ਦੀ ਆਪਾਂ? ਨਹੀਂ ਨਹੀਂ, ਫੋਟੋਆਂ, ਆਧਾਰ ਕਾਰਡ, ਪੈਨ ਕਾਰਡ, ਪੈਨ ਕਾਰਡ ਨਹੀਂ, ਮਤਲਬ ਵੋਟਰ I D, voter voter card.
ਮੈਰਿਜ ਸਰਟੀਫਿਕੇਟ ਜਿਹੜਾ ਇਸ ਦਾ ਬਹੁਤ ਵੱਡਾ ਪ੍ਰੋਸੀਜਰ ਹੈ।
ਬਸ ਲੈ ਕੇ ਭੇਜ ਦਿਓ।
ਇਹ ਮੈਨੂੰ ਯਾਦ ਹੈ ਕਿ ਨੌ ਦਸ ਮੈਰਿਜ ਜਿਹੜੀਆਂ, ਈਵਨ ਮੇਰੇ ਬੇਟੇ ਦੀ ਮੈਰਿਜ ਵੀ ਜਿਹੜੀ ਹੈ, ਸਾਲ ਡੇਢ ਸਾਲ ਬਾਅਦ ਜਿਹੜੀ ਹੈ, ਇਸ ਕੈਂਪ ਦੇ ਪਾਲਪੁਰ ਰਜਿਸਟਰਡ ਹੋਈ ਹੈ।
ਹਾਂ ਜੀ, ਭੇਜ ਦਿਓ।
ਮੇਰੇ ਕਹਿਣ ਦਾ ਮਤਲਬ ਵੀ ਅਸੀਂ ਇਸ ਤਰ੍ਹਾਂ ਦੇ ਸ਼ੋਅ ਵੀ ਕਰਦੇ ਹਾਂ ਜਿਹਦੇ ਵਿੱਚ ਐਗਜ਼ਾਮਪਲ ਹੋ ਜਾਇਆ ਜਾਵੇ ਕਿ ਇਹ ਕੰਮ ਜਿਹੜੇ ਨੇ ਨਹੀਂ ਹੋ ਸਕਦੇ। ਤੁਹਾਨੂੰ ਦਫ਼ਤਰ ਜਾ ਕੇ ਤੁਹਾਡਾ ਟਾਈਮ ਬਚੇਗਾ, ਤੁਹਾਡੀ ਐਨਰਜੀ ਬਚੇਗੀ, ਤੁਹਾਡਾ ਪੈਸਾ ਬਚੇਗਾ। ਤੁਸੀਂ ਆਪਣੇ ਪਿੰਡ ਦੇ ਵਿੱਚ ਹੀ ਬੈਠੇ ਇਹ ਕਰਾ ਸਕਦੇ ਹੋ। ਅੱਜ ਉਹ ਆਪਣੇ ਅਰਬਨ ਸ਼ੁਰੂ ਹੋਏ ਨੇ। ਕਮਿਸ਼ਨਰ ਸਾਹਿਬ ਤੁਹਾਨੂੰ ਦੱਸ ਚੁੱਕੇ ਨੇ ਕਿ ਬਹੁਤ ਈਜ਼ੀ ਤਰੀਕੇ ਦੇ ਨਾਲ ਤੁਸੀਂ ਹਰ ਸਰਵਿਸ ਇੱਥੋਂ ਪ੍ਰਾਪਤ ਕਰ ਸਕਦੇ ਹੋ। ਜਿਹੜੇ ਸਾਡੇ ਇੰਚਾਰਜ ਨੇ ਵਾਰਡ ਦੇ, ਉਹ ਆਪ ਨੇ ਲੱਗੇ ਹੋਏ ਨੇ, ਹਰ ਤਰੀਕੇ ਦੀ ਹੈਲਪ ਕਰਦੇ ਨੇ। ਔਰ ਮੈਂ ਸਭ ਤੋਂ ਧੰਨਵਾਦੀ ਹਾਂ ਕਿ ਤੁਸੀਂ ਇਸ ਸਰਵਿਸ ਨੂੰ, ਗੌਰਮੈਂਟ ਦੀ ਸਰ ਭਗਵੰਤ ਸਿੰਘ ਮਾਨ ਦੀ ਸਰਵਿਸ ਨੂੰ ਅਵੇਲ ਕਰੋ ਔਰ ਤੁਸੀਂ ਦੇਖੋਗੇ you get relief.
ਇਹ ਕਿਸ ਤਰ੍ਹਾਂ ਲੱਗਦਾ ਹੈ ਜਿਸ ਤਰ੍ਹਾਂ ਮੈਂ ਵੋਟ ਮੰਗਣ ਗਿਆ ਹਾਂ ਤੇ ਮੇਰਾ ਫੇਸ ਹੋਰ ਹੁੰਦਾ, ਪਰ ਜਦੋਂ ਮੈਂ ਅੱਜ ਕੰਮ ਕਰਾਉਣ ਆਇਆ ਤਾਂ I feel proud of on the government Sir Bhagwant Singh Mann ਕਿ ਅਸੀਂ ਉਹ ਸਰਵਿਸ ਜਿਹੜੀਆਂ ਅਨਾਉਂਸ ਕੀਤੀਆਂ ਸੀ ਉਹ ਡਿਲੀਵਰ ਕਰਾਂਗੇ। ਧੰਨਵਾਦ, ਜੈ।
ਕੈਂਪ ਇਹ ਲੱਗਾ ਸੀਗਾ ਸਰਕਾਰ ਤੁਹਾਡੇ ਦੁਆਰ, ਇਹਦੇ ਤਹਿਤ ਜੋ ਅੱਜ ਸਟਾਫ ਤਰ੍ਹਾਂ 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 ਦੇ ਵਿਭਾਗ ਤੋਂ ਆਏ ਆ, ਉਹਨਾਂ ਨੇ ਮੌਕੇ ਤੇ ਹਰੇਕ ਦੀ ਕੰਪਲੇਂਟ ਲਿਖਤੀ ਰੂਪ ਤੇ ਲਈਆਂ ਔਰ ਉਹਨਾਂ ਨੂੰ ਬਕਾਇਦਾ ਕੰਪਲੇਂਟ ਲੈ ਕੇ ਉਹਦੀ ਰਸੀਦ ਦਿੱਤੀ ਹੈ ਕਿ ਤੁਹਾਡੀ ਆਹ ਕੰਪਲੇਂਟ ਸੀ, ਇਹਦਾ ਹੱਲ ਕੀਤਾ ਜਾਊਗਾ। ਇਹਦੇ ਮੌਕੇ ਤੇ ਸਾਡੇ ਹਲਕਾ ਇੰਚਾਰਜ ਸਰਜੀਤ ਸਿੰਘ ਮਾਨ, ਕਮਿਸ਼ਨਰ ਸਾਹਿਬ ਔਰ ਨਾਲ ਜਿਹੜਾ ਜੋ ਵੀ ਸਾਡਾ ਸੰਬੰਧਿਤ ਮਹਿਕਮਾ ਸੀ, ਉਹ ਸਾਰੇ ਅਧਿਕਾਰੀ ਅਧਿਕਾਰੀ ਪਹੁੰਚੇ, ਜਿਨ੍ਹਾਂ ਨੇ ਸਾਰਿਆਂ ਨੇ ਮੌਕੇ ਤੇ ਜਿਹੜੀਆਂ ਕੰਪਲੇਂਟ ਸੀ ਸੁਣੀਆਂ ਔਰ ਨਾਲ ਉਹਨਾਂ ਨੂੰ ਜਲਦੀ ਜਲਦੀ ਉਹਨਾਂ ਪ੍ਰੋਬਲਮ ਨੂੰ ਹੱਲ ਕਰਨ ਦਾ ਵਿਸ਼ਵਾਸ ਦਿਵਾਇਆ। ਔਰ ਮੈਂ ਸਰਕਾਰ ਦਾ, ਭਗਵਾਨ ਮਾਨ ਜੀ ਦਾ, ਜਿਨ੍ਹਾਂ ਨੇ ਇਹ ਇੱਕ ਨਵੀਂ ਯੋਜਨਾ ਜਾਂ ਪਲੈਨਿੰਗ ਕੀਤੀ ਆ, ਅਸੀਂ ਤਹਿ ਦਿਲੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ।